ਕੀ ਅੰਦਰ ਨਹੀਂ ਆਇਆ ਪਤਨ ਗਾ ਜੀ ਮਮੀ ਅੰਦਰ ਗਈ ਵੀ ਆਈ ਨਹੀਂ ਉਹ ਨਹੀਂ ਜੀ ਤੇ ਫਿਰ ਤੁਸੀਂ ਕੋ ਧੱਕਾ ਕਰ ਰਹੇ ਹੋ ਮੈਂ ਇਹਦੀ ਮਮੀ ਆ ਵੀਰੇ ਇਹਨੂੰ ਭਲੇਖਾ ਪੈ ਗਿਆ ਇਹ ਪਛਾਣੀ ਨਹੀਂ ਜਾਂਦਾ ਮੈਨੂੰ ਇੱਥੇ ਹੋਰ ਵੀਰ ਵੀ ਖੜਾਗੇ ਬਾਈ ਕੀ ਮਾਮਲਾ ਵੇਖਿਆ ਤੂੰ ਅਸੀਂ ਮਾਮਲਾ ਵੇਖਈਏ ਇਹਨੂੰ ਲੈ ਕੇ ਜਾ ਰਹੇ ਵੀ ਮੇਰਾ ਬੇਟਾ ਇਹ ਕਹਿੰਦੇ ਮੇਰੀ ਮਮੀ ਨਹੀਂ ਆਹੀ ਰੌਲਾ ਇੱਥੇ ਭੱਜ ਕੇ ਖੜਾ ਵੀ ਕੋਈ ਚੱਕਣ ਵਾਲਾ ਨਾ ਹੋਵੇ ਇਹ ਕਹਿ ਰਿਹਾ ਵੀ ਮੇਰੀ ਮਮੀ ਨਹੀਂ ਅਸੀਂ ਤਾਂ ਭੱਜ ਕੇ ਵੀ ਕੀ ਰੌਲਾ ਪਾਉਂਦੇ ਮੈਂ ਤੈਨੂੰ ਸ਼ਕਲ ਦੂੰ ਤੈਨੂੰ ਚੱਕ ਉਹ ਚੱਕਰ ਵਾਲੀ ਨਹੀਂ ਉਹਨਾਂ ਨੇ ਫਿਰ ਗੱਲ ਤੇ ਕਰਨੀ ਆ ਗੱਲ ਗੱਲ ਤੇ ਕਰਨੀ ਜੀ ਜੀ ਨਹੀਂ ਗੱਲ ਤੇ ਕਰਨੀ ਮੰਮੀ ਨਹੀਂ ਧਰੀ ਇਹੇ ਪਾਪਾ ਕਿੱਥੇ ਦਰ ਪਾਪਾ ਤਾਂ ਕੰਮ ਤੇ ਆ ਉਹ ਤਾਂ ਕੰਮ ਤੇ ਗਿਆ ਤੁਹਾਨੂੰ ਫਿਰ ਤੁਸੀਂ ਇਹਨੂੰ ਕਰਾਉਣਾ ਯਕੀਨ ਵੀ ਤੁਸੀਂ ਇਹਦੀ ਮੰਮੈਂ ਮੈਂ ਇਹਦੀ ਮੰਮੀ ਆ ਇਹਨੂੰ ਇਹ ਗੱਲ ਮੰਨਣੀ ਪੈਣੀ ਆ ਜੇ ਨਾ ਜਾਊਗਾ ਮੈਂ ਤਾਂ ਤੇਨਾਂ ਵਾਲੇ ਡੰਡੇ ਨਾਲ ਲਾਉਂਗੀ ਮੈਂ ਨੇ ਚਾਰ ਤੇ ਫਿਰ ਤੇ ਮੇਰੇ ਨਹੀਂ ਇਹ ਆਏ ਤੂੰ ਡੰਡੇ ਨਾਲ ਇੱਡੇ ਜਵਾਬ ਨੂੰ ਕਿਵੇਂ ਲੈ ਜਾਏਂਗੀ ਦੱਸ ਤੂੰ ਮੁੰਡਾ ਤੇਰਾ ਹੋ ਜਦੋਂ ਮੰਨ ਹੀ ਨਹੀਂ ਰਿਹਾ ਮੇਰਾ ਮੁੰਡਾ ਜਦੋਂ ਮੈਂ ਤੁਹਾਨੂੰ ਕਹੀ ਜਾਂਦੀ ਆ ਮੇਰਾ ਮੁੰਡਾ ਇਹ ਜੀ ਮੰਮੀ ਤੇਰੀ ਨਹੀਂ ਮੰਮੀ ਤਾਂ ਕਹਦੀ ਜੇ ਨਹੀਂ ਸੁਣਦੇ ਮੈਂ ਮੰਮੀ ਹੈ ਨਹੀਂ ਉਹ ਇਹ ਤਾਂ ਕਹਿੰਦਾ ਤੂੰ ਜਰਦਾ ਭਾਈ ਦੇ ਸਾਹਮਣੇ ਕਦੇ ਪਹਿਲਾਂ ਗਈ ਸੀ ਪਾਦਰ ਤੇ ਫਿਰ ਨਹੀਂ ਗਈ ਹੁਣ ਮੇਰੇ ਕੋ ਸਿੱਧੇ ਚਾਰ ਚਿੱਲੜ ਤੇ ਮੈ ਲਾਇਆ ਓਏ ਉਹ ਤਾਂ ਚਲੋ ਠੀਕ ਆ ਜਿਹੜਾ ਬੀਬੀਆਂ ਦਾ ਕਾਰ ਪਿਆਰਾ ਉਹ ਤਾਂ ਇਹਨਾਂ ਨੇ ਕਰਨੇ ਕਰਨਾ ਪਰ ਉਹਨੇ ਜਵਾਬ ਕੀ ਨਹੀਂ ਜਦੋਂ ਮੰਨਦਾ ਹੁਣ ਆ ਇੰਨੇ ਲੋਕ ਖੜੇ ਆ ਜੇ ਕੋਈ ਗੱਲਵਾਦ ਇਹਨੂੰ ਹੁੰਦੀ ਇਹਨਾਂ ਨੇ ਜੁਮੇ ਪਊਗਾ ਇਹ ਤਾਂ ਆਪ ਉਹ ਜਿਹਨੇ ਕਹੀ ਜਾਂਦਾ ਜਵਾਬ ਚੱਕਣ ਵਾਲੀ ਮੈਂ ਲੱਗਦੀ ਬੇਟੀ ਸੋਹਣੀ ਸਿਰਕੇ ਮੈਂ ਜਵਾਬ ਚੱਕ ਓ ਜਵਾਬ ਚੱਕਣ ਵਾਲੀ ਨਹੀਂ ਪਰ ਇੱਥੇ ਸਾਰਾ ਕੰਮ ਭੇਸ ਬਦਲ ਕੇ ਹੀ ਹੁੰਦਾ ਇੱਥੇ ਲੀਡਰ ਭੇਸ ਬਦਲ ਲੈਂਦੇ ਆ ਵਾਅਦੇ ਕਰ ਲੈਂਦੇ ਆ ਕਦੇ ਵਾਅ ਠੀਕ ਕਹਿ ਰਹਾ ਯਾਰ ਨਿੱਟਾਂ ਤੋਂ ਮੜਾ ਹੈਗਾ ਫਿਰ ਮੈਨੂੰ ਤਾਂ ਪਤਾ ਬਈ ਮੇਰਾ ਮੁੰਡਾ ਹੈਗਾ ਤੁਸੀਂ ਸਮਝਾਓ ਮੜਾ ਜੇ ਇਹਨਾਂ ਨੂੰ ਆਹ ਹੈ ਦੇ ਹੱਥੇ ਟੋਪੀ ਤੇਰੀ ਆ ਹਾਂਜੀ ਤੇ ਤੂੰ ਫੇ ਟੋਪੀ ਟੋਪੀ ਦਾ ਫਿਰ ਇਹਦੇ ਕੋਲੇ ਕਿਨੇ ਖੋਈ ਆ ਜਾਂ ਇਹ ਖੋਈ ਆ ਤੇਰੇ ਤੋਂ ਲੜੀ ਲੈ ਤੇਰੀ ਮੈਂ ਤੇਰੇ ਮਾਰੀ ਨਾ